ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਸਵਾਗਤ ਹੈ ਤੁਹਾਡੇ ਆਪਣੇ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿ ਸਰਕਾਰੀ ਸਕੂਲ ਵਿੱਚ ਜੋ ਬੱਚੇ ਪ੍ਰਾਈਵੇਟ ਪੜ੍ਹ ਰਹੇ ਹਨ, ਕਿਸੇ ਵੀ ਮਾਨਤਾ ਪ੍ਰਾਪਤ ਸਕੂਲ ਵਿੱਚ ਪੜ੍ਹ ਰਹੇ ਹਨ ਦੋਸਤੋ, ਉਹਨਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ। ਇਹ ਦੋਸਤੋ ਭਗਵੰਤ ਮਾਨ, ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਐਲਾਨ ਕੀਤਾ ਹੈ ਕਿ ਸਰਕਾਰੀ ਸਕੂਲ ਜਾਂ ਪ੍ਰਾਈਵੇਟ ਕਿਤੇ ਵੀ ਬੱਚੇ ਪੜ੍ਹ ਰਹੇ ਉਹਨਾਂ ਨੂੰ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। ਤਾਂ ਕੀ ਹੈ ਪੂਰੀ ਖਬਰ, ਤਾਂ ਦੋਸਤੋ ਤੁਹਾਨੂੰ ਦੱਸ ਦਿੰਦੇ ਹਾਂ। ਹਰਜੋਤ ਸਿੰਘ ਬੈਂਸ ਨੇ ਦੋਸਤੋ ਟਵੀਟ ਕੀਤਾ ਹੈ ਕਿ ਜੋ ਵੀ ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਪੰਜਾਬ ਦੇ ਸਰਦਾਰ ਭਗਵੰਤ ਮਾਨ ਜੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਵਿੱਚ ਪੈ ਰਹੀ ਲਗਾਤਾਰ ਠੰਡ ਅਤੇ ਧੁੰਦ ਨੂੰ ਮੱਦੇਨਜ਼ਰ ਰੱਖਦੇ ਹੋਏ, ਬੱਚਿਆਂ ਅਤੇ ਸਟਾਫ ਦੀ ਸਿਹਤ ਨੂੰ ਸੁਰੱਖਿਅਤ ਧਿਆਨ 'ਚ ਰੱਖਦੇ ਹੋਏ ਸਰਕਾਰ ਸੂਬੇ ਦੇ ਸਾਰੇ ਸਰਕਾਰੀ, ਐਡਿਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਨੂੰ ਤੇਰ੍ਹਾਂ ਜਨਵਰੀ ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਤੇ ਦੋਸਤੋ, ਜੋ ਪੰਜਾਬ ਦੇ ਕਿਸੇ ਵੀ ਸਕੂਲ ਪ੍ਰਾਈਵੇਟ ਹਨ, ਐਡਿਡ ਜਾਂ ਮਾਨਤਾ ਪ੍ਰਾਪਤ ਕੋਈ ਵੀ ਸਕੂਲ ਹੈ ਦੋਸਤੋ, ਉਹਨਾਂ ਨੂੰ ਤੇਰ੍ਹਾਂ ਜਨਵਰੀ ਤੱਕ ਸਕੂਲ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਤਾਂ ਦੋਸਤੋ, ਸਕੂਲ ਕਦੋਂ ਓਪਨ ਹੋਣਗੇ? ਦੋਸਤੋ, ਹੁਣ ਪਹਿਲਾਂ ਦੀ ਵਾਂਗ ਚੌਦਾਂ ਜਨਵਰੀ ਤੋਂ ਸਕੂਲ ਆਮ ਦੀ ਤਰ੍ਹਾਂ ਓਪਨ ਹੋਣਗੇ। ਤਾਂ ਇਹ ਸੀ ਦੋਸਤੋ ਛੋਟੀ ਜਿਹੀ ਜਾਣਕਾਰੀ, I hope ਸਾਰਿਆਂ ਨੂੰ ਕਲੀਅਰ ਹੋ ਗਿਆ ਹੋਵੇਗਾ। ਦੁਬਾਰਾ ਫਿਰ ਦੱਸ ਦਈਏ ਕਿ ਪੰਜਾਬ 'ਚ ਜਿੰਨੇ ਵੀ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਹਨ, ਉਹਨਾਂ ਨੂੰ ਦੋਸਤੋ ਤੇਰ੍ਹਾਂ ਜਨਵਰੀ ਤੱਕ ਠੰਡ ਨੂੰ ਦੇ ਮੱਦੇਨਜ਼ਰ ਅਤੇ ਧੁੰਦ ਦੇ ਮੱਦੇਨਜ਼ਰ ਬੱਚਿਆਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਸਰਕਾਰੀ ਅਤੇ ਪ੍ਰਾਈਵੇਟ ਸਾਰੇ ਅਦਾਰਿਆਂ ਦੇ ਸਕੂਲ ਵਿੱਚ ਤੇਰ੍ਹਾਂ ਜਨਵਰੀ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ। ਹੁਣ ਦੋਸਤੋ ਚੌਦਾਂ ਜਨਵਰੀ ਨੂੰ ਆਮ ਦੀ ਤਰ੍ਹਾਂ ਸਕੂਲ ਓਪਨ ਹੋਣਗੇ। ਤਾਂ ਕਿਸੇ ਬੱਚੇ ਨੂੰ ਕੋਈ ਵੀ ਡਾਊਟ ਹੈ ਤਾਂ I hope ਸਾਰਿਆਂ ਨੂੰ ਕਲੀਅਰ ਹੋ ਗਿਆ। ਇਸ ਵਿੱਚ ਕੋਈ ਕਿਸੇ ਤਰ੍ਹਾਂ ਦੇ ਡਾਊਟ ਹੋਣ ਦੀ ਸੰਭਾਵਨਾ ਹੀ ਨਹੀਂ ਤੇ ਇਸ ਸਿਰਫ ਛੋਟੀ ਜਿਹੀ ਜਾਣਕਾਰੀ ਸੀ। ਤੇਰ੍ਹਾਂ ਜਨਵਰੀ ਤੱਕ ਸਕੂਲ 'ਚ ਛੁੱਟੀਆਂ ਹਨ ਤਾਂ ਬਾਕੀ ਚੌਦਾਂ ਜਨਵਰੀ ਨੂੰ ਆਮ ਦੀ ਤਰ੍ਹਾਂ ਸਕੂਲ ਲੱਗੇਗਾ। ਤਾਂ ਵੀਡੀਓ ਪਸੰਦ ਆਈ ਕਿ ਵੀਡੀਓ ਨੂੰ ਲਾਈਕ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।